ਤੁਸੀਂ ਮਾਤਾ ਜੀ ਆਪਣੀ ਜ਼ਿੰਦਗੀ ਵਿੱਚ ਕਦੇ ਦੇਖਿਆ ਇਦਾਂ ਦਾ ਜੀ ਪੁੱਤ?
ਦੇਖੋ ਜੀ, ਇਦਾਂ ਸਾਡੇ ਘਰ ਦੇ ਵਿੱਚ ਤਾਂ ਵੈਸੇ ਪਸ਼ੂ ਬਹੁਤ ਰੱਖੇ, ਇਦਾਂ ਨਹੀਂ ਦੇਖਿਆ। ਆਹ ਚਾਂਸ ਅਸੀਂ ਪਹਿਲੀ ਵਾਰੀ ਦੇਖਿਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਰੱਬ ਨੂੰ ਤਾਂ ਜਾਣਦੇ ਹੋਣੇ ਆ ਤੇ ਉਹਦੇ ਰੰਗਾਂ ਨੂੰ ਵੀ ਜਾਣਦੇ ਹੋਣੇ ਆ। ਸੋ ਅੱਜ ਰੱਬ ਦਾ ਇੱਕ ਇਦਾਂ ਦਾ ਅਨੋਖਾ ਰੰਗ, ਤੁਸੀਂ ਇਹ ਵੀ ਸੁਣਿਆ ਹੋਣਾ ਵੀ ਅਹ, ਕਿਸੇ ਜਗ੍ਹਾ ਗਾਂ ਨੇ ਦੋ ਮੂੰਹ ਵਾਲੀ ਬੱਚੀ ਨੂੰ ਜਨਮ ਦਿੱਤਾ, ਪਰ ਤੁਸੀਂ ਕਦੇ ਇਹ ਨਹੀਂ ਸੁਣਿਆ ਹੋਣਾ ਵੀ ਗਾਂ ਅਹ, ਮੱਝ ਸੂਈ ਆ, ਮੱਝ ਨੇ ਕੱਟੀ ਨੂੰ ਜਾਂ ਜਨਮ ਦਿੱਤਾ ਕਿ ਕੱਟੇ ਨੂੰ ਜਨਮ ਦਿੱਤਾ। ਦੋ ਮੂੰਹ ਵਾਲਾ ਜੀਵ ਆਇਆ ਆ, ਪਰ ਉਹ ਦੇਖ ਲਓ ਤੁਸੀਂ ਵੀ ਅਹ, ਨਾ ਉਹ ਕੱਟਾ ਆ ਨਾ ਉਹ ਕੱਟੀ ਆ। ਉਹ ਤੁਹਾਨੂੰ ਨਾਲ ਨਾਲ ਗੱਲਬਾਤ ਵੀ ਕਰਾਉਨੇ ਆ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਭਾਜੀ, ਇਹ ਇਹ ਕੀ ਤੁਹਾਨੂੰ ਲੱਗਦਾ ਵੀ ਕੀ ਪ੍ਰਮਾਤਮਾ ਦਾ ਅਹ, ਰੰਗ ਆ?
ਇਹ ਦੇਖੋ ਪਰਮਾਤਮਾ ਦਾ ਰੰਗ ਆ ਭਾਜੀ। ਦੇਖੋ, ਚਾਰ ਅੱਖਾਂ ਆ, ਚਾਰ ਚਾਰ ਅੱਠ ਤੇ ਸਾਰਾ ਕੁਝ ਇਹਦਾ ਦੇਖੋ। ਇਹ ਆ ਥੱਲਿਓਂ ਜਿੱਦਾਂ ਕੱਟਾ ਵੀ ਆ, ਕੱਟੀ ਵੀ ਆ, ਪਰ ਥਣ ਹੈ- ਥਣਾ ਵਾਲਾ ਚੀਜ਼ ਹੈ ਨੀ ਗੀ।
ਹਾਂਜੀ। ਮਤਲਬ ਥਾਣੇ ਦੇ ਹੈ ਨੀ ਗੇ ਨਾ।
ਥਣ ਥਣ ਹੈ ਨੀ ਗਾ, ਦੇਖੋ।
ਤੇ ਇਹ ਭਾਜੀ ਇਹਦੀ ਜੰਮਦੇ ਦੀ ਜਿੱਦਾਂ ਮਤਲਬ ਸਰੀਰ ਛੱਡ ਗਿਆ?
ਹਾਂਜੀ, ਜੰਮਦੇ ਹੀ ਭਾਜੀ। ਹਾਂਜੀ ਹਾਂਜੀ।
ਤੇ
ਤੇ ਬਾਕੀ ਆਪਣੇ ਡਾਕਟਰ ਸਾਹਿਬ ਨੂੰ ਸੱਦਿਆ ਸੱਦਿਆ ਸੀ ਆਪਾਂ ਮੌਕੇ ਤੇ, ਤੇ ਆਪਣੇ ਡਾਕਟਰ ਸਾਹਿਬ ਨੇ ਆ ਕੇ ਸਾਰਾ ਟ੍ਰੀਟਮੈਂਟ ਕੀਤਾ, ਜੋ ਵੀ ਕੀਤਾ, ਤੇ ਬਚਾਅ ਨਹੀਂ ਹੋ ਸਕਿਆ ਇਹ।
ਹਾਂਜੀ। ਪਰ ਬਚਾਅ ਨਹੀਂ ਹੋ ਸਕਿਆ। ਤੇ ਇਹ ਇਹ ਕਦੋਂ ਦੀ ਗੱਲ ਆ ਇਹ?
ਇਹ ਚਾ- ਇਹ ਹੋ ਗਿਆ ਜੀ ਡੇਢ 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 ਘੰਟਾ ਹੋ ਗਿਆ ਜੀ ਇਹਨੂੰ।
ਡੇਢ ਘੰਟਾ ਹੋ ਗਿਆ ਨਾ।
ਹਾਂ ਹਾਂਜੀ।
ਤੇ ਮੱਝ ਔਖੀ ਵੀ ਹੋਈ ਹੋਣੀ?
ਮੱਝ ਦਾ ਵੀ ਬਹੁਤ ਔਖੀ ਆ ਜੀ। ਮੱਝ ਦਾ ਕੱਲ ਦੀ ਔਖੀ ਹੋਈ ਸੀ, ਕੱਲ ਦਾ ਬੁਰਾ ਹਾਲ ਸੀ। ਮੱਝ ਦਾ ਪੇਟ ਇੱਕਦਮ ਥੱਲੇ ਲਮਕਿਆ ਹੋਇਆ ਸੀ, ਥੱਲੇ ਲੱਗਾ ਹੋਇਆ ਸੀ।
ਹਾਂਜੀ।
ਤੇ ਅਸੀਂ ਸਮਝਦੇ ਖਰੇ ਦੋ ਬੱਚੇ ਆ ਖਰੇ ਉਹਦੇ ਪੇਟ ਦੇ ਅੰਦਰ, ਪਰ ਅੱਜ ਜੋ ਸਾਹਮਣੇ ਆਇਆ ਦੇਖਿਆ ਤਾਂ ਆਹ ਚੀਜ਼ ਆ।
ਦੋਸਤੋ, ਡਾਕਟਰ ਸਾਹਿਬ ਨਾਲ ਵੀ ਤੁਹਾਡੀ ਗੱਲ ਕਰਾਉਂਦੇ। ਜਲੰਧਰ ਜ਼ਿਲ੍ਹੇ ਦੇ ਪਿੰਡ ਸੰਸਾਰਪੁਰ ਵਿੱਚ ਲੰਬੜਦਾਰ ਭਾਗ ਸਿੰਘ ਜੀ, ਉਹਨਾਂ ਦਾ ਖੂਹ ਆ ਜੀ ਇਹ, ਤੇ ਜਿੱਥੇ ਆ ਅਨੋਖਾ ਜਿਹੜਾ ਅਹ, ਕੁਦਰਤ ਦਾ ਜਿਹੜਾ ਕ੍ਰਿਸ਼ਮਾ ਹੋਇਆ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਡਾਕਟਰ ਸਾਹਿਬ, ਤੁਸੀਂ ਕਦੋਂ ਦੀਆਂ ਸੇਵਾਵਾਂ ਦੇ ਰਹੇ ਇੱਥੇ?
ਇਹ ਤਾਂ ਲੰਬੜਦਾਰ ਹੋਣਾ, ਪੁੱਛੋ ਜੀ।
ਨੱਬੇ ਦੇ ਜੀ ਡਾਕਟਰ ਸਾਹਿਬ ਬਣੇ ਹੋਏ ਆ।
ਨਹੀਂ ਨਹੀਂ, ਇੱਥੇ ਹੁਣ ਸਵੇਰ ਦੇ ਮੈਂ ਕਿਹਾ ਡਾਕਟਰ ਸਾਹਿਬ। ਹਾਂਜੀ।
ਫਿਰ ਇੱਕਦਮ ਆ ਕੇ ਮਿੰਟਾਂ 'ਚ ਤਾਂ ਸਾਡੀ ਜਾਰੀ ਹੈ ਤੰਦਰੁਸਤੀ ਆ।
ਹਾਂਜੀ ਹਾਂਜੀ। ਨਹੀਂ, ਇਹ ਪਹੁੰਚ ਜਾਂਦੇ ਜੀ ਟਾਈਮ ਦੇ, ਬਹੁਤ ਵਧੀਆ ਨਾ।
ਮੈਂ ਮਿੰਟੇ ਸਾਡੇ ਚ ਪਹੁੰਚ ਗਏ।
ਤੇ ਇਹ- ਇਹ ਮਤਲਬ ਕੀ ਹੋਊਗਾ ਹਿਸਾਬ ਕਿਤਾਬ ਜੀ, ਕੀ ਸੋਚਣ ਇਹ ਮਤਲਬ ਇਹਦੇ ਬਾਰੇ ਕਹਿਣਾ ਚਾਹੁੰਦੇ ਤੁਸੀਂ?
ਇਹ ਕੁਦਰਤ ਦਾ ਰੰਗ ਹੈ ਜੀ। ਇਹ ਅਬਨੋਰਮਲ ਬੱਚਾ ਆ ਤੇ ਇਹਨਾਂ ਨੇ ਅਪਰੋਚ ਕੀਤੀ ਮੇਰੇ ਕੋਲ। ਜਦੋਂ ਮੈਂ ਆ ਕੇ ਦੇਖਿਆ ਤੇ ਬੱਚਾ ਪਿਛਲ ਕੁਰੀ ਆ ਰਿਹਾ ਸੀਗਾ, ਪਿਛਲੀ ਲੱਤਾਂ ਦੀ ਮੋਹਰੀ ਸੀ, ਇੱਕ ਲੱਤ ਥੱਲੇ ਡਿੱਗੀ ਹੋਈ ਸੀ। ਇੱਕ ਇਹਨਾਂ ਦੇ ਮੂੰਹ- ਆ ਕੇ ਕਹਿੰਦੇ ਆ ਡਾਕਟਰ ਸਾਹਿਬ ਵੀ ਇੱਕ ਲੱਤ ਬੱਚੇ ਦੀ ਆ ਰਹੀ ਆ ਵੀ ਦੂਜੀ ਲੱਤ ਵੀ ਨਹੀਂ ਆ ਰਹੀ, ਤਾਂ ਸਿਰ ਪਤਾ ਲੱਗਦਾ। ਜਦੋਂ ਮੈਂ ਆ ਆ ਕੇ ਦੇਖਿਆ ਤੇ ਇੱਕ ਲੱਤ ਇਹਦੀ ਵਿੱਚ ਫਸੀ ਹੋਈ ਸੀ, ਮੁੜੀ ਹੋਈ ਸੀ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਮੈਂ ਪਹਿਲਾਂ ਤਾਂ ਮੱਝ ਨੂੰ ਕਾਇਮ ਕੀਤਾ ਆਣ ਕੇ, ਕਿਉਂਕਿ ਮੱਝ ਦਾ ਕੱਲ ਦਾ ਪਰੇਸ਼ਾਨ ਸੀ ਵਿਚਾਰੀ, ਕੱਲ ਦੀ ਪਰੇਸ਼ਾਨ ਸੀ।
ਹਾਂਜੀ।
ਤੇ ਮੈਂ ਉਹਨੂੰ ਤਿਆਰ ਕੀਤਾ ਕਿ ਮਤਲਬ ਮੱਝ ਪਰੇਸ਼ਾਨ ਨਾ ਹੋਵੇ ਸੂਣ ਵੇਲੇ, ਇਹਦੀ ਸਫਾਈ ਇਸ ਜਿਹੜੀ ਸਵਾਈ ਆ ਸੌਖੀ ਹੋ ਜਾਵੇ। ਇਹਦੀ ਸੌਖੀ ਸਵਾਈ ਕਰਾਉਣ ਲਈ ਮੈਂ ਇਹਦੇ ਜੋ ਟ੍ਰੀਟਮੈਂਟ ਪਹਿਲੋਂ ਬਣਦਾ ਹੁੰਦਾ ਉਹ ਅਸੀਂ ਕੀਤਾ। ਉਸ ਤੋਂ ਬਾਅਦ ਇਹਦਾ ਟ੍ਰੀਟਮੈਂਟ ਕੀਤਾ।
ਮੈਂ ਬਚਾਅ ਨਹੀਂ ਹੋ ਸਕਿਆ ਨਾ।
ਦੇਖੋ ਜੀ, ਬੱਚੇ ਦਾ ਬਚਾਅ ਬਹੁਤ ਘੱਟ ਹੁੰਦਾ ਹੈ ਕਿ ਅਬਨੋਰਮਲ ਬੱਚੇ ਜਿੰਨੇ ਵੀ ਹੁੰਦੇ ਆ, ਨੱਬੇ ਪਰਸੈਂਟ ਬੱਚੇ ਜਿਹੜੇ ਨਹੀਂ ਬਚਦੇ।
ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਇਦਾਂ ਪਹਿਲਾਂ ਵੀ ਦੇਖਿਆ?
ਹਾਂ, ਪਹਿਲਾਂ ਵੀ ਦੇਖਿਆ ਜੀ। ਪਹਿਲਾਂ
ਤੇ ਨਹੀਂ, ਦੋ ਮੂੰਹ ਵਾਲਾ ਤੇ ਦੇਖਿਆ ਹੋਆ, ਇਹ ਤੇ ਦੇਖਿਆ ਵੀ ਉਹ ਨਾ ਉਹ ਕੱਟੀ ਆ ਨਾ ਉਹ ਕੱਟਾ ਆ।
ਇਹ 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 ਨਹੀਂ ਦੇਖਿਆ ਜੀ ਮੈਂ ਪਹਿਲਾਂ। ਇਦੋਂ ਪਹਿਲਾਂ ਇੱਕ ਮੱਝ ਸਵਾਈ ਸੀ, ਮ, ਮੱਝ ਅਸੀਂ ਬੜੀ ਵਧੀਆ ਸਵਾਈ ਉਹ ਵੀ। ਉਸ ਬੱਚੇ ਦੀਆਂ ਅੱਠ ਲੱਤਾਂ ਸੀ, ਦੋ ਪੂਛਾਂ ਸੀਗੀਆਂ, ਦੋ ਸਿਰ ਸੀ। ਉਹ ਪਿੰਡ ਕੋਟ ਕਲਾਂ ਦੇ ਵਿੱਚ ਸੀਗੀ। ਉਹ ਮੱਝ ਮੈਂ ਸਵਾਈ ਸੀਗੀ ਤੇ ਮੱਝ ਮੱਝ ਬਚ ਗਈ ਸੀ ਉਹ ਵੀ।
ਅੱਛਾ ਜੀ। ਠੀਕ ਹੈ ਜੀ, ਮਤਲਬ ਤੁਸੀਂ ਠੀਕ ਹੈ ਜੀ।
ਪਰ ਬੱਚੇ ਨੂੰ ਅਸੀਂ, ਕਿਉਂਕਿ ਇਦਾਂ ਦੇ ਬੱਚੇ ਬਚਦੇ ਨਹੀਂ ਹੁੰਦੇ, ਅਸੀਂ ਬਚਾ ਵੀ ਨਹੀਂ ਸਕਦੇ। ਬਾਕੀ ਕੁਦਰਤ ਦੇ ਕੰਮ ਆ ਸਾਰੇ, ਬਚ ਵੀ ਸਕਦੇ ਜੇ ਬ- ਜੇ ਉਹਦੀ ਜੇ ਉਹਦੀ ਲੀਲਾ ਲੀਲਾ ਨਾਲ ਆ ਤਾਂ ਉਹ ਬਚ ਜਾਂਦਾ, ਕਿਉਂਕਿ ਡਾਕਟਰ ਦੀ ਕੋਸ਼ਿਸ਼ ਹੁੰਦੀ ਆ ਵੀ ਸਭ ਕੁਝ ਬਚਾਉਣਾ, ਪਰ ਪਰਮਾਤਮਾ ਦਾ ਜਿਹੜਾ ਖੇਡ ਆ ਉਹਨੂੰ ਆਪਾਂ ਰੋਕ ਕੋਸ਼ਿਸ਼ ਕਰ ਨਹੀਂ ਸਕਦੇ।
ਹਾਂਜੀ, ਤੇ ਜਿਹਦੀ ਵਧੀ ਆ ਉਹ ਪਰਮਾਤਮਾ। ਹਾਂਜੀ। ਨਹੀਂ ਚਲੋ, ਅ, ਪਰਮਾਤਮਾ ਨੂੰ ਕਹਿੰਦੇ ਹੁੰਦੇ, ਡਾਕਟਰ ਨੂੰ ਪਰਮਾਤਮਾ ਦੇ ਥਾਂ ਤੇ ਰੱਬ ਦਾ ਰੂਪ ਮੰਨਦੇ ਆ ਤੇ ਡਾਕਟਰ ਆਪਣਾ ਪੂਰਾ ਜ਼ੋਰ ਲਾਉਂਦਾ ਆ, ਆਪਣੇ ਪੂਰੇ ਯਤਨ ਕਰਦੇ ਆ ਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਮੱਝ ਦਾ ਕੋਈ ਇਸ ਵਕਤ ਵੀ ਅਸੀਂ ਮੱਝ ਨੂੰ ਕੋਈ ਪਰੇਸ਼ਾਨੀ ਨਹੀਂ ਹੋਣ ਦਿੱਤੀ। ਨਾਰਮਲ ਢੰਗ ਨਾਲ ਇਹ ਬੱਚਾ ਬਿਲਕੁਲ ਅਸੀਂ ਤਰੀਕੇ ਦੇ ਨਾਲ ਬਾਹਰ ਕੱਢ ਕੇ ਲਿਆਂਦਾ, ਕੋਈ ਇਹਨੂੰ ਪਰੇਸ਼ਾਨੀ ਨਹੀਂ।
ਠੀਕ ਹੈ। ਪਰ ਦੋਸਤੋ ਬਚੇ ਨਹੀਂ। ਹੁਣ ਅੰਕਲ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਅੰਕਲ, ਤੁਸੀਂ ਆਪਣੀ ਜ਼ਿੰਦਗੀ 'ਚ ਇਦਾਂ ਦਾ ਕੋਈ ਕਰਿਸ਼ਮਾ ਦੇਖਿਆ ਕਦੇ?
ਦੇਖੇ ਤਾਂ ਜੀ ਬਹੁਤ ਆ, ਪਰ ਇਦਾਂ ਨਹੀਂ ਦੇਖਿਆ ਦੋ ਵਜੇ ਸੌ ਵਿੱਚ। ਇੱਕ ਤਾਂ ਬਹੁਤ ਔਖੇ ਬਹੁਤ ਬੱਚੇ ਸਵਾਏ, ਮੈਂ ਖੁਦ ਹੀ ਸਵਾਏ ਤਾਂ ਡਾਕਟਰ ਸਾਹਿਬ ਆਉਂਦੇ ਆ ਮੇਰੇ ਇਕੱਠੇ ਸੀ, ਮਤਲਬ ਜਦ ਦੇ ਨੱਬੇ ਦੇ ਆ ਉਸ ਰੱਖਦੇ।
ਹਾਂਜੀ ਹਾਂਜੀ ਹਾਂਜੀ
ਮੈਂ ਬਹੁਤ ਕੰਮ ਕੀਤੇ ਜਾਂਦੇ ਪਸ਼ੂਆਂ ਦੇ, ਲੋਕਾਂ ਨੇ ਬਹੁਤ ਕੀਤਾ ਜੀ।
ਠੀਕ ਹੈ ਜੀ।
ਪਰ ਡੈਡੀ ਵੀ ਇਹ ਕੰਮ ਕਰਦਾ ਸੀ। ਡੈਡੀ ਕੋਲ ਹਰ ਪਿੰਡ 'ਚ ਕਹਿਣਾ ਉਸ ਜ਼ਮਾਨਾ ਸੀ ਉਦਾਂ, ਮਤਲਬ ਬੜਾ ਨਹੀਂ ਸੀ ਹੁੰਦਾ ਡਾਕਟਰ।
ਅੱਛਾ ਜੀ।
ਮੈਂ ਮੋਟਰਸਾਈਕਲ ਬੁਲਾ ਕੇ ਲਿਆਓ, ਉਹ ਦਿਖਾ ਦਈਏ ਆਹ ਕੀ ਗੱਲ ਹੈ ਮੈਂ ਇਹਨੂੰ ਗਾਂ ਨੂੰ।
ਠੀਕ ਹੈ ਜੀ।
ਹਾਂਜੀ, ਇਦਾਂ ਸੀ। ਸਾਡੀ ਸਾਡੀ ਰੱਬ ਨੇ ਸਾਡੇ ਕੰਮ ਹੀ ਦਿੱਤਾ ਰੱਬ ਨੇ ਜਿਹਦਾ god ਗਿਫਟ। ਮੈਂ ਫੌਜ 'ਚ ਰਿਟਾਇਰ ਹਾਂ, ਮੈਂ ਪੈਨਸ਼ਨ ਹੈ ਤੇ ਬਾਕੀ ਮੈਂ ਇਹ ਇਹ ਵੀ ਕੋਰਸ ਇਹਨੇ ਕਰ ਲਿਆ ਸੀ ਕੋਰਸ ਡਾਕਟਰੀ ਦਾ, ਮੈਂ ਨਹੀਂ ਕੀਤਾ ਸੀ।
ਠੀਕ ਹੈ ਜੀ।
ਹਾਂਜੀ, ਥੋੜ੍ਹੀ ਥੋੜ੍ਹੀ ਹਾਂ।
ਹਾਂਜੀ ਦੋਸਤੋ, ਜਿੱਦਾਂ ਕਹਿੰਦੇ ਹੁੰਦੇ ਨਾ, ਅਹ, ਕਈ ਬੰਦੇ ਹੈਗੇ ਉਹ ਕਹਿੰਦੇ ਰੱਬ ਹੈ ਨਹੀਂਗਾ ਨਾ, ਤੇ ਉਹ ਮੰਨਦੇ ਨਹੀਂ ਰੱਬ ਹੈਗਾ, ਪਰ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਦਾਂ ਰੱਬ ਆਪਣੇ ਝਲਕਾਰੇ ਜਦੋਂ ਕੋਈ ਹੈ ਨਾ, ਜਦੋਂ ਬੰਦਾ ਹੈ ਨਾ ਪੱਥਰ ਦੇ ਇਨਸਾਨ ਜਿਹੜੇ ਉਹਨੂੰ ਮੰਨਣੋਂ ਹਟ ਜਾਂਦੇ, ਓਏ ਤੂੰ ਕੌਣ ਆ, ਤੂੰ ਕਿਹੜਾ ਹੈਗਾ ਆ, ਉਹ ਫਿਰ ਇਦਾਂ ਦੱਸਦਾ ਭਾਈ ਮੈਂ ਕੁਝ ਵੀ ਕਰ ਸਕਦਾ, ਮੈਂ ਹਰ ਵੇਲੇ ਮੌਜੂਦ ਆ, ਹਰ ਥਾਂ ਮੌਜੂਦ ਆ, ਤੇਰੇ ਅੰਦਰ ਮੌਜੂਦ ਆ, ਪਛਾਣਨਾ ਨਹੀਂ ਪਛਾਣਨਾ ਉਹ ਤੇਰੀ ਆਖਿਆ, ਉੱਤੇ ਜਾ ਕੇ ਹਿਸਾਬ ਤੇ ਤੈਨੂੰ ਦੇਣਾ ਹੀ ਪੈਣਾ। ਸੋ ਡਾਕਟਰ ਸਾਹਿਬ ਨੇ ਆਪਣੇ ਜਿਹੜੀ ਕੋਸ਼ਿਸ਼ ਕੀਤੀ ਆ ਤੇ ਅ, ਮੱਝ ਦੀ ਵੀ ਹੁਣ ਅ, ਤੰਦਰੁਸਤੀ ਦੀ ਅਰਦਾਸ ਕਰਦੇ ਆ ਅਸੀਂ, ਕਿਉਂਕਿ ਅ, ਡਾਕਟਰ ਸਾਹਿਬ ਨੇ ਚਲੋ ਅ, ਬੱਚੇ ਦੀ ਤੇ ਚਲੋ ਨਹੀਂ ਵਧੀ ਸੀ, ਹੁਣ ਅ, ਡਾਕਟਰ ਸਾਹਿਬ ਉਧਰ ਮੱਝ ਦੀ ਜਿਹੜੀ ਸੇਵਾ ਕਰਨ ਲੱਗਿਆ ਵੀ ਉਹ ਕਿਸੇ ਦੇ ਅ, ਅ, ਅੱਜ ਵੀ ਇੱਧਰ ਮਾਤਾ ਜੀ ਨਾਲ ਵੀ ਗੱਲ ਕਰਦੇ। ਮਾਤਾ ਜੀ, ਆਪਣਾ ਖੂਹ ਆ ਜੀ ਇਹ?
ਹਾਂਜੀ।
ਤੇ ਤੁਸੀਂ ਮਾਤਾ ਜੀ ਆਪਣੀ ਜ਼ਿੰਦਗੀ ਵਿੱਚ ਕਦੇ ਦੇਖਿਆ ਇਦਾਂ ਦਾ ਜੀ ਕੌਤਕ?
ਦੇਖੋ ਜੀ, ਇਦਾਂ ਸਾਡੇ ਘਰ ਦੇ ਵਿੱਚ ਤਾਂ ਵੈਸੇ ਪਸ਼ੂ ਬਹੁਤ ਰੱਖੇ, ਇਦਾਂ ਨਹੀਂ ਦੇਖਿਆ। ਆਹ ਚਾਂਸ ਅਸੀਂ ਪਹਿਲੀ ਵਾਰੀ ਦੇਖਿਆ ਸਾਡੇ ਘਰ ਦੇ ਵਿੱਚ, ਕਿਉਂਕਿ ਸਾਨੂੰ ਚਾਲੀ ਸਾਲ ਹੋ ਗਏ ਪਸ਼ੂ ਰੱਖਦਿਆਂ ਨੂੰ ਤੇ ਨਹੀਂ ਦੇਖਿਆ।
ਠੀਕ ਹੈ ਜੀ। ਹਾਂਜੀ।
ਪਰ ਆਹ ਤਾਂ ਕੁਦਰਤ ਦਾ ਰੰਗ ਸੀ ਕਿ ਮੱਝ ਦੀ ਜਿਹੜੀ ਤੋਂ ਪਿੱਠ ਸੀ ਐਡੀ ਚੌੜੀ ਸੀ, ਤੇ ਅਸੀਂ ਕਹਿੰਦੇ ਸੀ ਵੀ ਇਹਦੇ ਕਟੜੂ ਬਛੜੂ ਦੋ ਆ, ਲੇਕਿਨ ਤਕਰੀਬਨ ਕੱਲ ਮੱਝ ਖੜੀ ਖੜੀ ਦਾ ਇਦਾਂ ਢਿੱਡ ਡਿੱਗਿਆ ਕਿ ਜਿੱਦਾਂ ਆਪਾਂ ਕੱਪੜੇ ਦੇ ਵਿੱਚ ਪਾਣੀ ਭਾਰ ਪਾ ਕੇ ਸਿੱਟਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਅਸੀਂ ਡਰ ਗਏ, ਡਾਕਟਰ ਸਾਹਿਬ ਨੂੰ ਅਸੀਂ ਕੀਤਾ ਫੋਨ, ਪਰ ਡਾਕਟਰ ਸਾਹਿਬ ਸਾਡੇ ਭਾਦੇ ਰੱਬ ਆ।
ਹਾਂਜੀ, ਨਹੀਂ ਇਹ ਤਾਂ ਪਹੁੰਚ ਜਾਂਦੇ ਹਰੇਕ ਜਗ੍ਹਾ।
ਅੱਛਾ ਹਾਂ, ਜਿਸ ਵੇਲੇ
ਅਸੀਂ ਅਸੀਂ ਵੀ ਆਪਣੇ ਪਸ਼ੂਆਂ ਦਾ ਸਾਰਾ ਟ੍ਰੀਟਮੈਂਟ ਇਹਨਾਂ ਤੋਂ ਹੀ ਕਰਾਉਂਦੇ ਹਾਂ।
ਹਾਂਜੀ, ਕਿਉਂਕਿ ਇੱਕ ਇੰਨੀ ਗੱਲ ਆ ਕਿ ਇਹਨਾਂ ਨੇ ਇਦਾਂ ਨਹੀਂ ਆ। ਦੂਸਰੀ ਗੱਲ ਇਹ ਆ ਕਿ ਇੰਨਾ ਟਾਈਮ ਨਹੀਂ ਲਾਇਆ, ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਮੈਂ ਦਾ ਟ੍ਰੀਟਮੈਂਟ ਕਰਕੇ ਤਾਂ ਵਧੀਆ ਹਿਸਾਬ ਦੇ ਨਾਲ ਮੱਝ ਦੀ ਸਫਾਈ ਕਰ।
ਬਾਕੀ ਇਹਨਾਂ ਦੇ ਸ਼ੁਕਰ ਚਲੋ ਜੀ,
ਚਲੋ ਦ- ਮਾਲਕ ਨੇ ਚਲੋ ਉਹਦੀ ਵਧੀ ਨਹੀਂ ਸੀ, ਪਰ ਆਹ ਅਨੋਖਾ ਜਿਹੜਾ ਪ੍ਰਾਣੀ ਦੁਨੀਆ ਦੇ ਉੱਤੇ ਆਇਆ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ। ਅਹ ਮੇਰੀ ਉਨਤਾਲੀ ਸਾਲ ਦੀ ਉਮਰ ਹੋ ਗਈ, ਮੈਂ ਆਪਣੀ ਜ਼ਿੰਦਗੀ 'ਚ ਇਹ ਕੌਤਕ ਪਹਿਲੀ ਵਾਰ ਦੇਖਿਆ ਪ੍ਰਮਾਤਮਾ ਦਾ। ਤੇ ਉਹ ਬੜਾ ਬੇਅੰਤ ਆ, ਉਹ ਕੁਝ ਵੀ ਕਰ ਸਕਦਾ ਆ।
ਬਿਲਕੁਲ।
ਤੇ ਆਪਾਂ ਤਾਂ ਸਾਰੇ ਚਲੋ ਪ੍ਰਾਹੁਣੇ ਆਏ ਆ ਦੁਨੀਆ ਤੇ, ਤੇ ਉਹ ਵੀ ਪ੍ਰਾਹੁਣਾ ਆਇਆ ਸੀ, ਮਾੜੀ ਝ- ਝਲਕ ਆਪਣੀ ਦੇਖ ਕੇ ਦੁਨੀਆ ਦੀ ਤੇ ਫੇਰ ਆਪਣੇ ਪ੍ਰਮਾਤਮਾ ਦੇ ਰੰਗ 'ਚ ਹੋ ਗਿਆ ਹਨਾ।
ਹਾਂਜੀ ਹਾਂਜੀ
ਚਲੋ ਠੀਕ ਆ ਦੋਸਤੋ, ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।